ਉਹੀ ਤਾਂ ਜਿੰਨੀ ਆਸ ਕੀਤੀ ਸੀ ਉਦੋਂ ਵਧੀਆ ਲੋਕੇਸ਼ਨ ਨਿਕਲੀ। ਤੁਹਾਨੂੰ ਰਾਤ ਨੂੰ ਮੂੰਹ ਹਨੇਰੇ ਐਂ ਲੱਗੂਗਾ ਵੀ ਜਿਵੇਂ ਜਦੋਂ ਤੁਰੇ ਜਾਂਦੇ ਹੋ ਭੁਲੇਖਾ ਪਊਗਾ ਵੀ ਕਿਤੇ ਸੱਚੀਓ ਸ਼ੇਰ ਖੜਾ, ਚੀਤਾ। ਇੱਥੇ ਗੁਰੂ ਗੋਬਿੰਦ ਸਿੰਘ ਜੀ ਚਾਰ ਸਾਲ ਛੇ ਮਹੀਨੇ ਤਕਰੀਬਨ ਇੱਥੇ ਰਹੇ ਸੀ।
ਤੇ ਆਹ ਖੜੀ ਆ ਆਪਣੀ ਬਾਈਕ, ਆਪਾਂ ਪਹੁੰਚ ਗਏ ਲੁਧਿਆਣੇ। ਹਾਂਜੀ, ਹਜੇ ਚਾਹ ਪੀਤੀ ਨਹੀਂ? ਆ ਜਾਓ, ਆ ਜਾਓ, ਬਹੁਤ ਟਾਈਮ ਹੋ ਗਿਆ।
ਤੇ ਆਪਾਂ ਕਰਾ ਲਈ ਟੈਂਕੀ ਫੁੱਲ ਤੇ ਤੇਲ ਪਿਆ ਵਾ ਇੱਕ ਹਜ਼ਾਰ ਪੰਜਾਹ ਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣਾ ਨਵਾਂ ਸਫ਼ਰ ਸਟਾਰਟ ਹੋ ਚੁੱਕਿਆ ਤੇ ਟਾਈਮ ਹੋ ਚੁੱਕਿਆ ਸਵੇਰ ਦੇ ਅੱਠ ਵੱਜ ਕੇ ਅਠਤਾਲੀ ਮਿੰਟ। ਆਪਾਂ ਚੱਲੇ ਸੀ ਲੁਧਿਆਣੇ ਤੋਂ ਤਕਰੀਬਨ ਸਵਾ ਸੱਤ ਵਜੇ, ਡੇਢ ਘੰਟੇ ਬਾਅਦ ਆਪਾਂ ਪਹੁੰਚੇ ਹਾਂ ਜੀ ਲੰਬੜ ਦਾ ਢਾਬਾ। ਇਹ ਹੈਗਾ ਸਰਹੰਦ ਟੱਪ ਗਿਆ ਤੇ ਆਪਾਂ ਜਾ ਰਹੇ ਹਾਂ ਉੱਤਰਾਖੰਡ। ਅੱਜ ਪਾਉਂਟਾ ਸਾਹਿਬ ਹੁੰਦੇ ਹੋਏ ਆਪਾਂ ਅੱਗੇ ਦੇਹਰਾਦੂਨ ਸਟੇ ਕਰਾਂਗੇ ਤੇ ਦੇਹਰਾਦੂਨ ਰਾਤ ਕੱਟਾਂਗੇ ਤੇ ਉਸ ਤੋਂ ਬਾਅਦ ਦੇਹਰਾਦੂਨ ਦੇ ਜਿਹੜੀਆਂ ਆਲੇ ਦੁਆਲੀਆਂ ਥਾਵਾਂ ਨੇ ਉਹ ਦੇਖਾਂਗੇ ਆਪਾਂ ਕੱਲ੍ਹ ਨੂੰ। ਫਿਲਹਾਲ ਆਪਾਂ ਇੱਥੇ ਚਾਹ ਪੀਣੀ ਆ ਤੇ ਇੱਕ ਅੱਧਾ ਆਪਾਂ ਪਰੌਂਠਾ, ਪਰੌਂਠੇ ਆਪਣੇ ਨਾਲ ਹੀ ਨੇ। ਤੇ ਇੱਧਰ ਖੜੀ ਆਪਣੀ ਗੱਡੀ, ਉਹ ਤੁਹਾਨੂੰ ਮੈਂ ਦਿਖਾਉਣਾ ਬਾਅਦ ਚੋਂ ਗੱਡੀ ਕਿਹੜੀ ਆ। ਐਤਕੀ ਆਪਣੀ ਆਪਾਂ ਆਏ ਆ ਬਾਈਕ ਤੇ, ਤੇ ਇੱਕ ਜਣਾ ਆਪਣੇ ਨਾਲ ਹੋਰ ਆ, ਇਕੱਲੇ ਨੇ ਆਉਣਾ ਸੀਗਾ, ਨਾਲ ਹੈਗੇ ਨੇ ਆਪਣੇ ਫੁੱਫੜ ਜੀ ਲੁਧਿਆਣੇ ਤੋਂ। ਉਹਨਾਂ ਨੂੰ ਆਪਾਂ ਚੱਕਿਆ ਤੇ ਸਿੱਧਾ ਬ੍ਰੇਕ ਮਾਰੀ ਇੱਥੇ। ਉਮੀਦ ਆਪਾਂ ਕਿ ਪਹੁੰਚ ਜਾਂਗੇ ਤਕਰੀਬਨ ਆਪਾਂ ਸਾਢੇ ਬਾਰਾਂ ਇੱਕ ਵਜੇ ਤੱਕ ਆਪਾਂ ਪਾਉਂਟਾ ਸਾਹਿਬ ਪਹੁੰਚ ਜਾਂਗੇ। ਤਿੰਨ ਕੁ ਘੰਟੇ ਆਪਾਂ ਨੂੰ ਹੋਰ ਲੱਗਣਗੇ ਤੇ ਬਾਕੀ ਗੱਲਬਾਤ ਆਪਾਂ ਉੱਥੇ ਜਾ ਕੇ ਕਰਦੇ। ਇਹ ਰਿਹਾ ਜੀ ਲੰਬੜਦਾਰ ਢਾਬਾ, ਸਰਹੰਦ ਤੋਂ ਬਾਅਦ ਵਿੱਚ ਤੇ ਰਾਜਪੁਰੇ ਤੋਂ ਪਹਿਲਾਂ। ਤੇ ਆਹ ਫਿਰਦੀ ਆ ਮਾਣੋ ਤੇ ਇੱਧਰ ਖੜੀ ਆ ਆਪਣੀ ਗੱਡੀ ਪਲੈਟੀਨਾ ਸੌ ਸੀਸੀ ਦੋ ਹਜ਼ਾਰ ਗਿਆਰਾਂ ਮਾਡਲ। ਤੇ ਸਮਾਂ ਹੋ ਚੁੱਕਿਆ ਇਸ ਵੇਲੇ ਤਕਰੀਬਨ ਨੌ ਵਜੇ ਸਵੇਰ ਦਾ। ਤੇ ਡੇਢ ਸੌ ਕਿਲੋਮੀਟਰ ਦਾ ਸਫ਼ਰ ਕੱਢਣ ਤੋਂ ਬਾਅਦ ਆਪਾਂ ਕਾਲਾ ਅੰਬ, ਜਿਹੜਾ ਹਿਮਾਚਲ ਤੇ ਹਰਿਆਣੇ ਦਾ ਬਾਰਡਰ ਪੈਂਦਾ, ਤੇ ਉਸ ਤੋਂ ਬਾਅਦ ਇੱਥੇ ਰੁਕੇ ਆਪਾਂ। ਇੱਧਰੋਂ ਆ ਰਾ ਰਿਹਾ ਕਾਲੇ ਅੰਬ ਤੋਂ ਤੇ ਇੱਥੇ ਪੀਂਦੇ ਹੁਣ ਚਾਹ ਦਾ ਕੱਪ ਇੱਕ। ਇੱਥੇ ਇੱਕ ਬਣਿਆ ਹੋਇਆ park, H P forest department nature park Khangani Wala Nahan. ਆਪਾਂ ਨਾਹਨ ਦੇ ਬਿਲਕੁਲ ਕੋਲੇ ਖੜੇ ਹਾਂ ਤੇ ਆ ਜਿਹੜਾ ਰੋਡ ਆ ਇਹ ਜਾਂਦਾ ਪਾਉਂਟਾ ਸਾਹਿਬ ਨੂੰ। ਇੱਥੋਂ ਪਾਉਂਟਾ ਸਾਹਿਬ ਰਹਿ ਗਿਆ ਚਾਲੀ ਕਿਲੋਮੀਟਰ ਤੇ ਇੱਧਰ ਖੜੀ ਆਪਣੀ ਗੱਡੀ ਤੇ ਬੈਗ ਪਿਆ ਉਧਰ।
ਉਮੀਦ ਆ ਕਿ ਆਪਾਂ ਘੰਟੇ ਦੇ ਵਿੱਚ ਵਿੱਚ ਪਹੁੰਚ ਜਾਂਗੇ। ਕਹਿੰਦੇ ਵੀ ਉਹ ਚਾਹ ਵਾਲਾ ਪੁੱਛ- ਦੱਸਦਾ ਸੀਗਾ ਵੀ ਮੀਂਹ ਦੀ ਤਿਆਰੀ ਆ ਕਹਿੰਦੇ, ਤੇ ਇਦੋਂ ਪਹਿਲਾਂ ਮੀਂਹ ਆਵੇ ਆਪਾਂ ਉਸ ਤੋਂ ਬਾਅਦ ਪਹੁੰਚੀਏ ਪਹਿਲਾਂ ਪਹਿਲਾਂ। ਇਹਦੇ ਵਿੱਚ ਕਹਿੰਦੇ ਵੀਹ ਰੁਪਏ ਟਿਕਟ ਹੈ ਇਹਦੀ, ਵੀਹ ਰੁਪਏ ਟਿਕਟ ਆ। ਤੇ ਅੰਦਰ ਜਾ ਕੇ ਤੁਸੀਂ ਵਧੀਆ ਪਾਰਕ ਪੂਰਕ ਬਣਾਇਆ, ਉੱਪਰ ਨੂੰ ਜਾ ਕੇ ਪਹਾੜੀ ਤੇ ਵਧੀਆ ਇੰਜੋਏ ਕਰ ਸਕਦੇ ਹੋ। ਤੇ ਬੱਦਲ ਵੀ ਵਿੱਚ ਦੀ ਉਹ ਦਿਖ ਰਿਹਾ, ਦੇਖੋ ਕਾਲਾ ਕਾਲਾ ਆ ਰਿਹਾ। ਚਲੋ ਚਾਹ ਪੀਂਦੇ ਆ ਪਹਿਲਾਂ ਤੇ ਫੇਰ ਆਪਾਂ ਉਸ ਤੋਂ ਬਾਅਦ ਬਾਕੀ ਪਾਉਂਟਾ ਸਾਹਿਬ ਪਹੁੰਚ ਕੇ ਗੱਲ ਕਰਦੇ ਆ। ਤੇ ਆਹ ਮੁੰਡੇ ਜਾ ਰਹੇ ਨੇ ਸ਼੍ਰੀ ਹੇਮਕੁੰਟ ਸਾਹਿਬ ਨੂੰ। ਤੇ ਆਪਾਂ ਗੱਲ ਕੀਤੀ, ਉਹ ਜਿਹੜਾ ਬਾਈ ਚਾਹ ਬਣਾਉਂਦਾ ਨਾ, ਜਿਹਦੀ ਮੈਂ ਤੁਹਾਨੂੰ ਹੁਣ ਅਹ, ਪਿੱਛੇ ਫੋਟੋ ਦਿਖਾਈ ਹੈ ਵੀਡੀਓ ਵਿੱਚ, ਉਹ ਕਹਿੰਦਾ ਕੋਈ ਗੱਲ ਨਹੀਂ, ਜੇ ਬਲੌਗ ਬਣਾਉਣਾ ਮਾੜਾ ਮੋਟਾ ਜਾਇਆ, ਕੋਈ ਚੱਕਰ ਨਹੀਂ ਕਹਿੰਦਾ। ਤੇ ਵੀਡੀਓ ਵਾਡੀਓ ਬਾਈ ਭਾਈ ਕਰਿਆ ਸ਼ੂਟ, ਕਹਿੰਦਾ ਦੋ ਮਿੰਟ, ਚਾਰ ਮਿੰਟ, ਪੰਜ ਮਿੰਟ। ਤੇ ਇੱਥੇ ਆ ਬੈਠਣ ਨੂੰ ਬਣਿਆ, ਜਿਵੇਂ ਉਹ ਝੁੱਗੀਆਂ ਜਿਹੀਆਂ ਬਣੀਆਂ, ਦੇਖੋ ਉਹਦੇ ਹੱਟਾਂ ਜਿਹੀਆਂ ਤੁਹਾਨੂੰ ਦਿਖਦੀਆਂ ਹੋਣਗੀਆਂ ਉਹਦੇ ਐਦਾਂ ਵਿੱਚ ਨਾ ਨੇਚਰ ਨੂੰ ਉਹ ਮੁੱਖ ਰੱਖ ਕੇ ਬਣਾਇਆ ਗਿਆ। ਹੋ ਸਕਦਾ ਅੱਗੇ ਵੀ ਹੋਣ ਇਹ ਪਾਰਕ ਹੋਵੇ ਜਿੱਦਾਂ। ਤੇ ਆਹ ਰੋਡ ਤੋਂ ਉੱਪਰ ਪੌੜੀਆਂ ਚੜ੍ਹ ਕੇ ਉਹ ਰਹੀ ਆਪਣੀ ਕੰਟੀਨ ਹੋਟਲ। ਤੇ ਇੱਥੇ ਉੱਪਰ ਕਹਿੰਦਾ ਸ਼ੇਰ ਦਾ ਪਤਾ ਨਹੀਂ ਚੀਤੇ ਦਾ ਕੁਝ ਬਣਿਆ ਹੋਇਆ ਵਾ। ਤੇ ਅੱਗੇ ਐਦਾਂ ਵਾ ਗੱਲਬਾਤ, ਤੁਹਾਨੂੰ ਰਾਤ ਨੂੰ ਮੂੰਹ ਹਨੇਰੇ ਐਂ ਲੱਗੂਗਾ ਵੀ ਜਿਵੇਂ ਜਦੋਂ ਤੁਰੇ ਜਾਂਦੇ ਹੋ ਭੁਲੇਖਾ ਪਊਗਾ ਵੀ ਕਿਤੇ ਸੱਚੀਓ ਸ਼ੇਰ ਖੜਾ, ਚੀਤਾ। ਕਮਾਲ ਆ ਯਾਰ। ਲੈ ਦੇਖੋ ਜੰਗਲ ਆ ਪੂਰਾ, ਐਦਾਂ ਬਣਾਈ ਗਈ ਆ ਗੱਲਬਾਤ। ਇੱਥੇ ਹੀ ਐਦਾਂ ਹੀ ਐਵੇਂ ਜਾਨਵਰ ਬਣਾਏ ਗਏ ਨੇ, ਤੁਹਾਨੂੰ ਇੱਕਦਮ ਦਿਖੂਗਾ ਕੋਈ, ਜੇ ਕੋਈ ਹਾਥੀ ਖੜਾ ਵਾ। ਤੇ ਐਦਾਂ ਗੱਲਬਾਤ ਆ। ਅੱਗੇ ਵੀ ਖਾਸਾ ਕੁਝ ਹੈਗਾ ਵਾ, ਮੈਨੂੰ ਲੱਗਦਾ ਉਹ ਬਣਿਆ ਹੋਇਆ, ਪਰ ਆਪਾਂ ਬਾਹਲੀ ਦੂਰ ਜਾਣਾ ਨਹੀਂ ਹੈਗਾ ਆਪਾਂ, ਕਿਉਂਕਿ ਮੀਂਹ ਦੀ ਤਿਆਰੀ ਆ। ਮੀਂਹ ਪਵੇ ਇਦੋਂ ਪਹਿਲਾਂ ਆਪਾਂ ਚੱਲੀਏ ਇੱਥੋਂ। ਬਸ ਆਪਾਂ ਉੱਥੇ ਰਾਜਪੁਰੇ ਰੁਕੇ ਸਵੇਰੇ, ਰਾਜਪੁਰੇ ਤੋਂ ਪਹਿਲਾਂ ਸਰਹੰਦ, ਉੱਥੇ ਇੱਕ ਆਪਾਂ ਉਹ ਖਾਧਾ ਸੀਗਾ, ਆਪਣੇ ਦੋ ਪਰੌਂਠੇ ਘਰੋਂ ਬੰਨੇ ਸੀਗੇ ਤੇ ਉਹ ਖਾਧੇ ਹੋਏ ਨੇ, ਚਾਹ ਪੀਤੀ ਸੀ ਉੱਥੇ। ਤੇ ਇੱਕ ਵਾਰੀ ਘਰੋਂ ਤੁਰਨ ਵੇਲੇ ਚਾਹ ਪੀਤੀ ਆ। ਹੁਣ ਆਪਾਂ ਚੱਲਦੇ ਆਂ। ਇੱਥੇ ਆਪਾਂ ਚਾਹ ਪੀਣੀ ਨਹੀਂ ਹੈਗੀ, ਚਾਹ ਇਕੱਲੀ ਤੇ ਆਪਣੇ ਸਾਥੀ ਨਾਲ ਫੁੱਫੜ ਉਹਨਾਂ ਨੇ ਪੀਣੀ ਆ। ਉਹ ਭਾਈ ਜ਼ਿਆਦਾ ਚਾਹ ਦੇ ਸ਼ੌਕੀਨ ਨੇ। ਆਪਾਂ ਹੁਣ ਚੱਲਦੇ ਆ ਥੱਲੇ। ਯਾਰ ਆ ਮੱਖੀ ਬੜੀ ਤੰਗ ਕਰਦੀ ਏ, ਪਤਾ ਨਹੀਂ ਕਿੱਧਰੋਂ ਆ ਗਈ। ਤੇ ਆਹ ਕਾਊਂਟਰ ਬਣਿਆ ਹੋਇਆ, ਕਾਊਂਟਰ ਦਾ ਹਿਸਾਬ ਕਿਤਾਬ ਸਾਰਾ ਇਹ ਬਾਈ ਕੋਲ ਹੀ ਆ। ਵੀਹ ਰੁਪਏ ਟਿਕਟ ਆ।
ਚੱਲ ਆਪਾਂ ਤੋਂ ਲਏ ਨਹੀਂ ਉਹਨੇ, ਉਹ ਕਹਿੰਦਾ ਭਾਈ ਬਣਾ ਲਓ ਵੀਡੀਓ। ਮਿਲਦੇ ਆ ਹੁਣ ਪਾਉਂਟਾ ਸਾਹਿਬ ਜਾ ਕੇ। ਪਾਉਂਟਾ ਸਾਹਿਬ ਆਪਾਂ ਪਹੁੰਚਣ ਤੋਂ ਪਹਿਲਾਂ ਹਨਾ ਉੱਥੋਂ ਚਾਹ ਪੀ ਕੇ ਚੱਲੇ ਆ। ਤੀਹ ਕੁ ਕਿਲੋਮੀਟਰ ਪਹਿਲਾਂ ਸਾਰਾ ਜੰਗਲ ਏਰੀਆ ਵਾ ਤੇ ਸਾਰੀ ਉਤਰਾਈ ਪੈਂਦੀ ਆ। ਬਸ ਆ ਦੋ ਚਾਰ ਕਿਲੋਮੀਟਰ ਦੇ ਵਿੱਚ ਆਪਾਂ ਨਾ ਥੱਲੇ ਉਤਰ ਜਾਂਗੇ ਤੇ ਪਲੇਨ ਇਲਾਕਾ ਆ ਜਾਊਗਾ ਤੇ ਫਿਰ ਪਹੁੰਚਾਂਗੇ ਪਾਉਂਟਾ ਸਾਹਿਬ। ਪਾਉਂਟਾ ਸਾਹਿਬ ਆਪਾਂ ਦਰਸ਼ਨ ਮੇਲਾ ਕਰਕੇ, ਪ੍ਰਸ਼ਾਦਾ ਛਕ ਕੇ ਫਿਰ ਦੇਹਰਾਦੂਨ ਰੁਕਾਂਗੇ ਅੱਜ ਜਾ ਕੇ। ਤੇ ਆ ਖਾਣ ਪੀਣ ਨੂੰ ਕੈਫੇ ਕੂਫੇ ਢਾਬੇ ਇੱਥੇ ਵਾਧੂ ਬਣੇ ਹੋਏ ਨੇ, ਵਾਧੂ ਖਾਣ ਪੀਣ ਦਾ, ਚਾਹ ਪਰੌਂਠਾ ਵਾਧੂ ਆ। ਆਪਾਂ ਹੁਣ ਮਿਲਦੇ ਆ ਪਾਉਂਟਾ ਸਾਹਿਬ ਜਾ ਕੇ।
ਆਪਾਂ ਪਾਉਂਟਾ ਸਾਹਿਬ ਪਹੁੰਚ ਚੁੱਕੇ ਤੇ ਅੰਦਰ ਆਪਾਂ ਜਾਂਦੇ ਹਾਂ ਦਰਬਾਰ ਸਾਹਿਬ, ਦਰਸ਼ਨ ਮੇਲਾ ਕਰਦੇ ਹਾਂ ਤੇ ਤੁਹਾਨੂੰ ਵੀ ਆਪਾਂ ਕਰਵਾਉਂਦੇ ਹਾਂ ਦਰਸ਼ਨ ਮੇਲੇ ਅੰਦਰ ਜਾ ਕੇ। ਤੇ ਇੱਧਰ ਬਈ ਯਾਦਗਾਰਾਂ ਬਣਾਈਆਂ ਗਈਆਂ ਨੇ, ਦਸਤਾਰ ਸਥਾਨ ਤੇ ਸ਼ੀਸ਼ ਮਹਿਲ ਸਾਹਿਬ। ਆਪਾਂ ਚੱਲਦੇ ਹਾਂ ਹੁਣ ਥੱਲੇ ਜਮਨਾ ਦੇ ਕੰਢੇ। ਪਾਉਂਟਾ ਸਾਹਿਬ ਦੇ ਬੈਕ ਸਾਈਡ ਥੱਲੇ ਨਾ ਜਮਨਾ ਕੰਢੇ ਜਦ ਉਤਰਦੇ ਆ, ਉੱਥੇ ਵੀ ਹੁਣ ਖਾਸੀਆਂ ਦੁਕਾਨਾਂ ਦਕੂਨਾਂ ਲੱਗ ਚੁੱਕੀਆਂ ਨੇ ਉੱਥੇ।
ਹਾਂਜੀ, ਇਸ ਟਾਈਮ ਆਪਾਂ ਖੜੇ ਹਾਂ ਜੀ ਪਾਉਂਟਾ ਸਾਹਿਬ। ਪਾਉਂਟਾ ਦਾ ਅਰਥ ਹੁੰਦਾ ਜਿੱਥੇ ਪੈਰ ਟਿਕਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਤੇ ਇਹ ਆਪਣੇ ਪਿੱਛੇ ਤੁਸੀਂ ਦੇਖਦੇ ਹੋ ਜਮਨਾ ਨਦੀ ਆ ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਚਾਰ ਸਾਲ ਛੇ ਮਹੀਨੇ ਤਕਰੀਬਨ ਇੱਥੇ ਰਹੇ ਸੀ। ਸੋਲਾਂ ਸਾਲ ਦੀ ਉਮਰ ਸੀ ਜਦੋਂ ਇੱਥੇ ਅਨੰਦਪੁਰ ਸਾਹਿਬ ਤੋਂ ਚੱਲ ਕੇ ਆਏ ਸੀ। ਤੇ ਜਿਹੜੀ ਖਾਲਸਾ ਫੌਜ ਦੀ ਤਿਆਰੀ ਹੋਈ ਸੀ ਉਹ ਵੀ ਇੱਥੇ ਹੋਈ ਸੀ ਤੇ ਉਸ ਤੋਂ ਬਾਅਦ ਭੰਗਾਣੀ ਦਾ ਯੁੱਧ ਹੋਇਆ, ਉਹ ਗੁਰੂ ਸਾਹਿਬ ਨੇ ਜਿੱਤਿਆ। ਇੱਥੇ ਤਿੰਨ ਬਾਣੀਆਂ ਦੀ ਰਚਨਾ ਹੋਈ ਸੀ, ਜਪ ਜਾਪ ਸਾਹਿਬ, ਅਕਾਲ ਉਸਤਤ ਤੇ ਚੌਪਈ ਸਾਹਿਬ। ਤੇ ਇਸ ਤੋਂ ਬਾਅਦ ਆਪਣਾ ਹੁਣ ਅੱਗੇ ਜਾਂਦੇ ਹਾਂ, ਦੇਹਰਾਦੂਨ ਜਾਵਾਂਗੇ। ਦੇਹਰਾਦੂਨ ਆਪਾਂ ਉੱਥੇ ਰਿਹਾਇਸ਼ ਆ ਆਪਣੀ, ਅੱਜ ਦੀ ਸਟੇ ਆ। ਤੇ ਦੇਹਰਾਦੂਨ ਦੇ ਜਿਹੜੇ ਆਲੇ ਦੁਆਲੀਆਂ ਚੀਜ਼ਾਂ ਦੇਖਣ ਵਾਲੀਆਂ ਨੇ ਉਹ ਆਪਾਂ ਅਗਲੀ ਵੀਡੀਓ 'ਚ ਲੈ ਕੇ ਆਵਾਂਗੇ। ਜੁੜੇ ਰਹੋ, ਲਾਈਕ ਸ਼ੇਅਰ ਕਮੈਂਟ ਕਰਿਓ। ਧੰਨਵਾਦ। ਤੇ ਆਪਾਂ ਗਠੜੀ ਜਮ੍ਹਾਂ ਕਰਾਈ ਸੀ ਉਹ ਸਾਹਮਣੇ ਗਠੜੀ ਘਰ 'ਚ, ਤੇ ਗਠੜੀ ਆਪਣੀ ਬੈਗ ਨੇ ਦੋ ਤੇ ਜੋੜਾ ਲੈਂਦੇ ਤੇ ਚੱਲਦੇ ਆਂ, ਬਾਈਕ ਚੱਕਦੇ ਆਂ, ਚੱਲਦੇ ਆਂ ਦੇਹਰਾਦੂਨ ਨੂੰ।
ਤੇ ਇਹ ਹਿਮਾਚਲ ਤੇ ਉੱਤਰਾਖੰਡ ਦਾ ਬਾਰਡਰ ਆ ਗਿਆ। ਉਹ ਰਹਿ ਗਿਆ ਗੁਰਦੁਆਰਾ ਸਾਹਿਬ ਪਾਉਂਟਾ ਸਾਹਿਬ ਉੱਧਰ, ਤੇ ਇਹ ਆ ਗਈ ਜਮਨਾ ਨਦੀ, ਤੇ ਆਹ ਰਸਤਾ ਜਾਂਦਾ ਦੇਹਰਾਦੂਨ ਨੂੰ। ਦੇਹਰਾਦੂਨ ਉੱਥੋਂ ਹੋਊਗਾ ਚਾਲੀ ਪੰਜਾਹ ਕਿਲੋਮੀਟਰ। ਘੰਟੇ ਸਵਾ ਘੰਟੇ ਬਾਅਦ ਮਿਲਦੇ ਆਪਾਂ ਤੁਹਾਨੂੰ ਦੇਹਰਾਦੂਨ। ਹਾਂਜੀ, ਹੁਣ ਆਪਾਂ ਪਹੁੰਚੇ ਹਾਂ ਟਪਕੇਸ਼ਵਰ ਮੰਦਿਰ। ਸੈਂਟਰ ਸਿਟੀ ਤੋਂ ਦੇਹਰਾਦੂਨ ਤੋਂ ਇਹ ਤਕਰੀਬਨ ਪੰਜ ਛੇ ਕਿਲੋਮੀਟਰ ਤੇ ਆ। ਨਦੀ ਉਧਰ ਇਹ ਰੰਗ ਜਿਹਾ ਘਸਮੈਲਾ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈਂਦੇ ਨੇ ਨਾ, ਤੁਹਾਨੂੰ ਪਤਾ ਹੀ ਆ। ਤੇ ਉਹ ਦੇਖੋ ਕਿੰਨੀ ਉੱਥੋਂ ਬਣੀ ਹੋਈ ਆ ਨੈਰੋ ਜੀ ਆ, ਨਹੀਂ ਤਾਂ ਲੋਕ ਇੱਥੇ ਨਹਾਉਂਦੇ ਹੁੰਦੇ ਨੇ, ਜਮੇ ਥੋੜਾ ਜਿਹਾ ਪਾਣੀ ਹੁੰਦਾ ਵਾ। ਤੇ ਇੱਧਰ ਵੀ ਦੇਖਦੇ ਆ, ਇੱਥੇ ਆਪਾਂ ਪਹਿਲੀ ਵਾਰੀ ਆਏ ਆ ਦੇਹਰਾਦੂਨ, ਵੈਸੇ ਅੱਗੇ ਵੀ ਆਏ ਆ ਪੰਦਰਾਂ ਅਠਾਰਾਂ ਵਾਰ, ਤੇ ਆਹ ਮਾਹੌਲ ਨਹੀਂ ਦੇਖਿਆ ਸੀਗਾ ਵੀ ਇਦਾਂ ਵੀ ਇੱਥੇ ਹੈਗਾ ਵਾ। ਫੋਟੋ ਸ਼ੂਟ ਚੱਲ ਰਿਹਾ ਸਾਰੇ ਪਾਸੇ। ਤੇ ਆਹ ਬਣਿਆ ਹੋਇਆ ਬੋਤਾ, ਬੋਤਾ ਜਾਣੀ ਦੀ ਊਂਠ। ਲਓ ਬਈ, ਤੇ ਐਦਾਂ ਗੱਲਬਾਤ ਆ। ਤੇ ਇੱਧਰ ਅੱਗੇ ਚਲੀ ਜਾਂਦੀ ਆ ਇਹ, ਮੇਰਾ ਤਾਂ ਪਾਉਂਟਾ ਸਾਹਿਬ ਵੱਲ ਨੂੰ ਉਧਰ ਨਿਕਲਦੀ ਆ ਇਹ। ਉਹੀ ਤਾਂ ਜਿੰਨੀ ਆਸ ਕੀਤੀ ਸੀ ਉਦੋਂ ਵਧੀਆ ਲੋਕੇਸ਼ਨ ਨਿਕਲੀ, ਪਰ ਥੋੜਾ ਜਿਹਾ ਦੱਸਿਆ ਕੀ ਆ, ਮੀਂਹ ਪੈਂਦਾ ਹੁਣ, ਮੀਂਹ ਦਾ ਥੋੜਾ ਜਿਹਾ ਉਹ ਆ, ਨਹੀਂ ਤਾਂ ਥੋੜਾ ਥੋੜਾ ਪਾਣੀ ਹੁੰਦਾ, ਲੋਕ ਇੱਥੇ ਆਰਾਮ ਨਾਲ ਨਾ ਪੂਰਾ ਐ ਇਸ਼ਨਾਨ ਕਰਦੇ ਨੇ। ਅੱਗੇ ਵਾਲਾ ਮਾਹੌਲ ਦਿਖਾਉਣਾ ਤੁਹਾਨੂੰ ਮੈਂ। ਦੇਖੋ ਇੱਧਰ ਗੱਲਬਾਤ, ਪਾਣੀ ਬਾਹਰ ਆਉਣ ਨੂੰ ਤਿਆਰ ਆ, ਐਦਾਂ ਗੱਲਬਾਤ ਆ। ਥੋੜੀ ਜ਼ੂਮ ਕਰਦੇ ਆ, ਆਹ ਦੇਖੋ। ਤੇ ਇੱਧਰ ਮੰਦਿਰ ਉੱਪਰ ਆ ਗਿਆ। ਮੰਦਿਰ ਦਾ ਨਾਂ ਹੈਗਾ ਟਪਕੇਸ਼ਵਰ ਮੰਦਿਰ। ਦੇਹਰਾਦੂਨ ਆਉਂਦੇ ਹੋ ਤਾਂ ਇੱਥੇ ਮੰਦਿਰ 'ਚ ਜ਼ਰੂਰ ਆਇਓ, ਜ਼ਰੂਰ ਵਿਜ਼ਿਟ ਕਰਿਓ। ਇਹ ਤਾਂ ਹੁਣ ਤਕਰੀਬਨ ਹੁਣੇ ਹੀ ਇੰਨਾ ਪਾਣੀ, ਨਹੀਂ ਇੰਨਾ ਪਾਣੀ ਨਹੀਂ ਹੁੰਦਾ ਇੱਥੇ। ਬਹੁਤ ਵਧੀਆ ਜਗ੍ਹਾ, ਬਹੁਤ ਵਧੀਆ। ਮੱਥਾ ਟੇਕੋ ਆਰਾਮ ਨਾਲ, ਇੱਥੇ ਮੈਡੀਟੇਸ਼ਨ ਕਰੋ। ਇੱਥੋਂ ਦਾ ਇਤਿਹਾਸ ਇਹ ਆ ਟਪਕੇਸ਼ਵਰ ਮੰਦਿਰ ਦਾ ਕਿ ਜਦੋਂ ਮਹਾਭਾਰਤ ਵੇਲੇ ਰਿਸ਼ੀ ਦਰਵਾਸਾ ਸੀ, ਇਹਨਾਂ ਦੇ ਗੁਰੂ, ਉਹਨਾਂ ਨੇ ਨਾ ਇੱਥੇ ਤਪੱਸਿਆ ਕੀਤੀ ਸੀ, ਭਾਵ ਕਿ ਉਹਨਾਂ ਦੀ ਜਿਹੜੀ ਤਪੋ ਭੂਮੀ ਇਹ ਜਗ੍ਹਾ ਵਾ, ਤੇ ਸ਼ਿਵ ਜੀ ਦੀ ਆਸਥਾ ਨਾਲ ਜੁੜਿਆ ਹੋਇਆ ਮੰਦਿਰ ਆ। ਇੱਧਰ ਮੰਦਿਰ ਤੁਹਾਨੂੰ ਦਿਖਾਈ ਚੁੱਕਿਆ ਮੈਂ। ਇਹ ਮੰਦਿਰਾਂ ਦੇ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਜਿਹੜਾ ਕਿ ਪਹਿਲਾਂ ਆਮ ਦਿਨਾਂ ਵਿੱਚ ਨਹੀਂ ਹੁੰਦਾ ਵਾ। ਤੇ ਇੱਥੇ ਕਹਿੰਦੇ ਇੱਕ ਗੁਫਾ ਵੀ ਆ ਤੇ ਉੱਥੇ ਸ਼ਿਵਲਿੰਗ ਆ। ਸ਼ਿਵਲਿੰਗ ਦੇ ਉੱਪਰ ਜਿਹੜੀ ਗੁਫਾ ਤੋਂ ਇੱਕ ਨਾ ਬੂੰਦ ਆਉਂਦੀ ਆ ਪਾਣੀ ਦੀ, ਉਹ ਹਰ ਵੇਲੇ ਕਹਿੰਦੇ ਟਪਕਦੀ ਰਹਿੰਦੀ ਆ। ਮੈਨੂੰ ਲੱਗਦਾ ਸ਼ਾਇਦ ਉਧਰ ਬੰਦ ਨਾ ਹੋ ਗਿਆ ਹੋਵੇ, ਪੁਲ ਉਧਰ ਦੀ ਬਣਿਆ ਹੋਇਆ ਵਾ ਸ਼ਾਇਦ। ਉਹ ਗੁਫਾ ਉਹ ਸਾਹਮਣੇ ਬਣਾਈ ਗਈ ਆ, ਮੈਂ ਆ ਦੇਖ ਸਕਦੇ ਹੋ ਉਹ ਸਾਹਮਣੇ ਗੁਫਾ ਉੱਪਰ, ਉਧਰ ਜਿਹੜਾ ਦਾ ਰਸਤਾ ਉਧਰ ਦੀ ਆਉਂਦਾ।
जैसे पानी आ रहा है, ठीक है, ये पहले ऐसा ही होता था कि अभी बारिश के कारण है ये?
बारिश के कारण से।
ठीक है। पहले कितना होता था?
पहले इतना इतना आता था ये।
बीच अ, नहाते हैं या लोग या कैसे स्नान करते हैं?
अभी तो नहा होगा।
अच्छा, भीड़ कैसी होती है?
स्नान भी करते हैं। भीड़ बहुत होती है।
ठीक है। पहले ये पार्किंग भी फुल हो गई कि नहीं?
पहले अभी सीजन में फुल थी ये।
ठीक है। अब यार गंदा बहुत है पानी, वो गारे वाला आ रहा है। हम्म बारिश है ना तभी। यार बहुत अच्छी जगह है। मैं पहले पंद्रह बार देहरादून आ चुका हूँ, पर मैं यहाँ नहीं आया कभी, पहली बार आया हूँ यहाँ पे। चलो।
अरे आप वीडियो बना रहे हो यार।
हाँ, वीडियो आपकी यार अच्छी बात है, जानकारी ली आपसे, सही है ना। वो पानी के बारे में पूछना था अभी, पानी भी हर टाइम ऐसा ही होता है पानी?
ਰਸ਼ ਕਦੋਂ ਹੁੰਦਾ ਇੱਥੇ ਜ਼ਿਆਦਾ? मैं बाहर आ गया होगा।
कोई मेला लगता है जहाँ पे जहाँ?
हाँ, ये मेला इसी में लगता है।
अच्छा, ये जुलाई में ही है,
जी हाँ, शिवरात्रि में।
शिवरात्रि में, ठीक है। चलो ठीक है, मिलते हैं फिर।
ਤੇ ਜਿੱਥੇ ਆਪਾਂ ਕਮਰਾ ਲਿਆ ਦਰਬਾਰ ਸਾਹਿਬ ਦੇ ਕੋਲੇ, ਇੱਥੇ ਨਾ ਦੁਕਾਨ, ਆਪਾਂ ਹਰ ਵਾਰੀ ਇੱਥੇ ਹੀ ਖਾਂਦੇ ਪੀਂਦੇ। ਆਪਾਂ ਲਿਆ ਆਹ ਇੱਕ ਮਿਲਕ ਸ਼ੇਕ ਜਿਹਾ ਤੇ ਫੁੱਫੜ ਹੋਣੀ ਖਾ ਰਹੇ ਨੇ ਜਲੇਬੀਆਂ। ਤੇ ਆ ਰੌਣਕ ਆ ਦੇਹਰਾਦੂਨ ਦੇ ਬਾਜ਼ਾਰ ਦੀ। ਇਹ ਝੰਡਾ ਸਾਹਿਬ ਦਾ ਬਾਜ਼ਾਰ ਆ ਜਿਹੜਾ ਨੇੜੇ ਤੇੜੇ। ਤੇ ਆ ਆਪਾਂ ਜਿੱਥੇ ਕਮਰਾ ਲਿਆ, ਦੇਖੋ ਕਿੰਨੀ ਸੋਹਣੀ ਗੱਲਬਾਤ ਆ, ਪਾਉਂਦਾ ਭੁਲੇਖਾ ਨਾ ਕਿਸੇ ਚੀਜ਼ ਦਾ। ਤੇ ਇੱਧਰ ਆਪਣਾ ਰੂਮ ਆ ਤੇ ਇਹਦੇ ਆਪਾਂ ਜਿਹੜੇ ਦਰਸ਼ਨ ਨੇ ਉਹ ਤੁਹਾਨੂੰ ਸਵੇਰੇ ਕਰਾਉਣੇ ਆ।
ਹਾਂਜੀ, ਆਪਾਂ ਦੇਹਰਾਦੂਨ ਆ ਗਏ ਸੀਗੇ ਤੇ ਆਪਾਂ ਆਹ ਰੂਮ ਲੈ ਲਿਆ ਸੀਗਾ ਇੱਥੇ ਦਰਬਾਰ ਵਿੱਚ ਆ ਕੇ। ਤੇ ਆ ਵਧੀਆ, ਇੱਧਰ ਇੱਕ ਡਬਲ ਬੈੱਡ ਇੱਧਰ ਲੱਗਿਆ ਹੋਇਆ ਵਾ ਤੇ ਇੱਧਰ ਸਿੰਗਲ ਬੈੱਡ ਆ। ਤੇ ਇੱਧਰ ਆਪਾਂ ਸਮਾਨ ਸਮੂਨ ਆਪਦਾ ਸਾਰਾ ਉਰੇ ਰੱਖਤਾ, ਪਾਣੀ ਆਪਦਾ ਠੰਡਾ ਆਪਣੇ ਕੋਲੇ ਹਾਜ਼ਰ ਆ ਤੇ ਬਾਥਰੂਮ ਵਗੈਰਾ ਇੱਧਰ ਬਾਹਰ ਨੇ। ਤੇ ਪੂਰਾ ਵਧੀਆ ਸਾਫ ਸਫਾਈ ਆ, ਪੂਰਾ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕੋਈ, ਵਧੀਆ ਰੂਮ ਆ ਪੂਰਾ ਇੱਕਦਮ। ਤੇ ਇਹਦੇ ਵਾਸਤੇ ਆਪਾਂ ਚਾਰਜ ਕੀਤੇ ਨੇ ਪੰਜ ਸੌ ਰੁਪਈਆ। ਜੇ ਤੁਸੀਂ ਇੱਕ ਉੱਦਾਂ ਰੂਮ ਲੈਣਾ, ਇੱਕ ਸਿੰਪਲ ਚਾਹੀਦਾ ਤੁਹਾਨੂੰ, ਮਤਲਬ ਕਿ ਵੀ ਬਾਥਰੂਮ ਅਟੈਚ ਨਾ ਹੋਵੇ, ਤਾਂ ਉਹਦੇ ਵਾਸਤੇ ਦੇਣਾ ਪੈਂਦਾ ਤਿੰਨ ਸੌ ਰੁਪਈਆ। ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਅਗਲੀ ਵੀਡੀਓ ਆਪਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ ਕੱਲ੍ਹ ਨੂੰ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।